ਨੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਇੱਧਰ ਉੱਧਰ ਖੜੇ ਨੇ, ਕਿਰਪਾ ਕਰਕੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਡੇ ਉਮੀਦਵਾਰ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਸਾਡੇ ਵਿਚਕਾਰ ਪਹੁੰਚ ਗਏ ਨੇ। ਸਾਰੇ ਵੀਰਾਂ ਨੂੰ ਬੇਨਤੀ ਆ, ਆਓ ਆਪਾਂ ਕੁਰਸੀਆਂ ਤੇ ਬਹਿ ਕੇ ਕੁਰਸੀਆਂ ਦੀ ਸ਼ੋਭਾ ਵਧਾਈਏ। ਹੁਣ ਜਿਹੜੀ ਸਟੇਜ ਦੀ ਕਾਰਵਾਈ ਆ, ਸਾਡੇ ਸਾਬਕਾ ਮੁਲਾਜ਼ਮ ਵਿੰਗ ਦੇ ਪ੍ਰਧਾਨ ਸਰਦਾਰ ਜਗੀਰ ਸਿੰਘ ਜੀ ਅੱਗੇ ਵਧਾਉਣਗੇ। ਮੈਂ ਬੇਨਤੀ ਕਰੂੰਗਾ ਸਰਦਾਰ ਜਗੀਰ ਸਿੰਘ ਜੀ ਨੂੰ, ਉਹ ਸਟੇਜ ਦੀ ਕਾਰਵਾਈ ਅੱਗੇ ਵਧਾਉਣ।
ਮੇਰੀ ਫਿਰ ਬੇਨਤੀ ਹੈ ਸਾਰੇ ਸਾਥੀਆਂ ਨੂੰ ਪੰਡਾਲ 'ਚ ਬੈਠਣ ਦੀ ਕਿਰਪਾਲਤਾ ਕਰਨ। ਸਭ ਤੋਂ ਪਹਿਲੇ ਮੈਂ ਬੇਨਤੀ ਕਰਦਾ ਧੀਰੇਂਦਰ ਫੌਜੀ ਜੀ ਨੂੰ, ਜੋ ਜ਼ਿਲ੍ਹੇ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਨਰਿੰਦਰ ਚੌਧਰੀ, ਦੋ ਦੋ ਮਿੰਟ ਸਿਰਫ ਬੇਨਤੀ ਆ, ਕਿਉਂਕਿ ਅੱਗੇ ਜਾਣਾ। ਮੇਰੀ ਬੇਨਤੀ ਆ, ਬਹੁਤ ਆਲੇ ਦੁਆਲੇ ਖੜੇ ਆ, ਪੰਡਾਲ ਚੇਅਰ ਖਾਲੀ ਪਏ ਆ। ਧਰਮਿੰਦਰ।
ਭਿੰਡਰ ਸਾਹਿਬ, ਨਰਿੰਦਰ ਚੌਧਰੀ ਜੀ, ਸਾਡੇ ਔਲਖ ਸਾਹਿਬ, ਜਗੀਰ ਸਿੰਘ ਸਾਹਿਬ ਜੀ, ਜੋ ਜ਼ਿਲ੍ਹੇ ਦਾ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਤੁਹਾਡੇ ਦਰਮਿਆਨ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ, ਤੁਹਾਡੇ ਤੋਂ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਨੇ। ਜਿੱਦਾਂ ਕਿ ਤੁਸੀਂ ਪਹਿਲਾਂ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਬਣਾਏ ਨੇ, ਉਸੇ ਹੀ ਤਰ੍ਹਾਂ ਤੁਸੀਂ ਇਸ ਵਾਰ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਲੁਧਿਆਣੇ ਤੋਂ ਤੁਹਾਡੇ ਆਪਣੇ ਲੋਕਲ ਜਿਹੜੇ ਉਮੀਦਵਾਰ ਨੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਆਪਾਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ। ਜੇ ਤੁਹਾਡਾ
ਬਲਦੇਵ ਨਗਰ ਦੇ ਚੌਧਰੀ ਪਰਿਵਾਰ ਜਿੰਨੇ ਵੀ ਵੱਡੀ ਗਿਣਤੀ 'ਚ ਆਏ ਨੇ, ਸਾਰਿਆਂ ਦਾ ਧੰਨਵਾਦ। ਚੌਧਰੀ ਜੀ, ਖਹਿਰਾ ਸਾਹਿਬ, ਭੱਟੀ ਜੀ, ਗੁਰਚਰਨ ਜੀ, ਅਮਰੀਕ ਸਿੰਘ ਜੀ।
ਜੀ ਨੇ, ਕ੍ਰਾਂਤੀਕਾਰੀ ਸੀਐਮ ਸਾਹਿਬ ਸਾਡੇ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਸ ਵਾਰ ਆਪਾਂ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਅੰਕੜਾ ਪੈਦਾ ਕਰਨਾ ਹੈ। ਹੁਣ ਜੇਲ੍ਹ ਦਾ ਜਵਾਬ ਵੋਟ ਨਾਲ ਦੇਣਾ। ਇਹ ਸਾਡੇ ਤੇ ਅਤਿਆਚਾਰ ਕਰਦੇ ਆ ਤੇ ਆਪਾਂ ਉਹ ਅਤਿਆਚਾਰ ਦਾ ਹੁਣ ਵੋਟ ਨਾਲ ਜਵਾਬ ਦੇਣਾ। ਕਿਸੇ ਸ਼ਾਇਰ ਨੇ ਕਿਹਾ ਕਿ ਉਹ ਬੇਬਸ ਤੇ ਲਾਚਾਰ ਖੜਾ ਏ, ਖੁੰਢਾ ਕਰ ਹਥਿਆਰ ਖੜਾ ਏ, ਜ਼ੁਲਮ ਵੇਖ ਕੇ ਵੀ ਨਾ ਬੋਲੇ ਫਿਰ।
ਆਪਾਂ ਦੋ ਕੁ ਬੇਨਤੀਆਂ ਲਾਣੀਆਂ ਚਾਹਾਂਗਾ। ਸਭ ਤੋਂ ਪਹਿਲਾਂ ਪੱਪੀ ਭਾਜੀ ਬਾਰੇ, ਇਹਨਾਂ ਦਾ ਜਿਹੜਾ ਸਾਰਾ ਹੀ ਪਰਿਵਾਰ ਆ, ਬਹੁਤ ਹੀ ਸਮਾਜ ਸੇਵਾ ਨੂੰ ਸਮਰਪਿਤ ਪਰਿਵਾਰ ਆ। ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ, ਕਾਲੇ ਦਿਨ ਸੀ ਜਦੋਂ, ਇਹਨਾਂ ਦੇ ਵੱਡੇ ਭਾਈ ਸਾਹਿਬ ਸਤਬਲ ਪਰਾਸ਼ਰ ਜੀ ਇਹਨਾਂ ਦੇ ਹਲਕੇ ਤੋਂ ਐਮਐਲਏ ਰਹੇ ਆ, ਲਈ ਪੰਜਾਬ ਦੀ ਖੁਸ਼ਹਾਲੀ।
ਪਰਸੈਂਟ ਸਟੇਟ ਗਵਰਨਮੈਂਟ ਦਾ ਹੋਣਾ ਸੀ, ਪੰਜਾਹ ਪਰਸੈਂਟ ਸੈਂਟਰ ਗਵਰਨਮੈਂਟ ਦਾ। ਤੇ ਅਗਲੇ ਤਿੰਨ ਚਾਰ ਮਹੀਨੇ ਚ ਉਹ ਪੇਮੈਂਟ ਆਪਾਂ ਨੂੰ ਮਿਲ ਕੇ ਅਗਲੇ ਸਾਲ ਤੱਕ ਜਿਹੜਾ ਬਾਜਵੇ ਰੋਡ ਤੋਂ ਆਪਾਂ ਸੀਵਰੇਜ ਲੈ ਕੇ ਜਾ ਰਹੇ ਹਾਂ, ਕਿਉਂਕਿ ਜਿਹੜੇ ਪਿਛਲੇ ਸਾਲ ਪੈਂਹਠ ਕਰੋੜ ਰੁਪਈਆ ਦਰਿਆ ਦੇ ਦੋਨੇ ਪਾਸੇ ਸੜਕਾਂ ਬਣਾਉਣ ਵਾਸਤੇ ਪੈਂਹਠ ਕਰੋੜ ਰੁਪਈਆ ਪਾਸ ਹੋ ਚੁੱਕਿਆ।
ਲੱਖ ਰੁਪਇਆ ਆ ਚੁੱਕਿਆ, ਕੰਮ ਸ਼ੁਰੂ ਹੋਣ ਲੱਗਿਆ।
ਮੇਰਾ ਖਿਆਲ ਤਿੰਨ ਚਾਰ ਮਹੀਨੇ ਚੋਂ ਪੈਂਹਠ ਕਰੋੜ ਰੁਪਈਆ ਇਸ਼ੂ ਹੋ ਜਾਊਗਾ ਤੇ ਉਹ ਸੜਕਾਂ ਦੋਨੇ ਸੌ ਟਨ ਕੂੜਾ ਆਉਂਦਾ ਰੋਜ਼ ਰੋਜ਼ ਸਫਾਈ ਹੋਊਗਾ। ਇਕੱਤੀ ਕਿੱਲੇ ਜਿਹੜੇ ਬਚਣਗੇ, ਉਹ ਚ ਸਾਰੇ ਦੇ ਸਾਰੇ football ground, cricket ground ground basketball ground ਤੇ ਇੱਕ ਰੋਜ਼ ਗਾਰਡਨ ਵਰਗਾ ਗਾਰਡਨ ਤੇ ਉਹ ਇਕੱਤੀ ਕਿੱਲੇ ਚ ਬਣਾਉਣ ਜਾ ਰਹੇ ਆ ਉਹਦੇ।
ਆਮ ਆਦਮੀ ਪਾਰਟੀ ਦੇ ਸਾਰੇ ਜੁਝਾਰੂ ਵਲੰਟੀਅਰ ਸਾਥੀ, ਵੱਡੀ ਗਿਣਤੀ 'ਚ ਜੁੜ ਬੈਠੀਆਂ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ ਤੇ ਬਜ਼ੁਰਗੋ ਤੇ ਨੌਜਵਾਨ। ਦਾਦੇ ਦੇ ਵੀ ਮੈਸਾਂ ਦਾ ਕੰਮ ਸੀ, ਸਾਡੇ ਬਜ਼ੁਰਗਾਂ ਦਾ ਵੀ ਮੈਸਾਂ ਦਾ ਕੰਮ ਸੀ ਤੇ ਮੇਰਾ ਆਪਣਾ ਵੀ ਮੈਸਾਂ ਦਾ ਕੰਮ ਸੀ। ਤੀਜੀ ਪੀੜ੍ਹੀ ਦਾ ਰਿਸ਼ਤਾ ਤਾਂ ਵਾ ਚੌਧਰੀਆਂ ਨਾਲ। ਪੰਡਤ ਹਰਬੰਸ ਲਾਲ ਪੁਰਾਣਾ ਬਜ਼ੁਰਗ ਜੇ ਕੋਈ ਬੈਠਾ ਹੋਊਗਾ ਤਾਂ ਲੁਧਿਆਣੇ ਚੋਂ ਮੇਰਾ ਤਾਇਆ ਸੀ। ਪੰਡਤ ਚਰਨਦਾਸ ਮੇਰਾ ਦਾਦਾ ਮੈਸਾਂ ਦਾ ਕੰਮ ਕਰਦੇ। ਚੌਧਰੀ ਵਿੱਚ ਆ ਕੇ ਭੋਲਾ ਜੀ, ਮੈਨੂੰ ਇਸ ਗੱਲ ਦਾ ਵਿਸ਼ਵਾਸ ਆ, ਸੀ ਜੀ ਦੇਣਾ ਵਾ ਫੰਡ। ਭੋਲੇ ਨੂੰ ਮਾਨ ਸਨਮਾਨ ਦੇਣ ਲੱਗੇ ਮਿੰਟ ਲਾਉਂਦੀ ਆ। ਮੈਂ ਇਹਦੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਚੌਧਰੀ ਸਾਹਿਬ ਨੇ ਕਿਹਾ ਵਾ ਬਈ ਦੋ ਝੰਡੀਆਂ ਮਿਲਣੀਆਂ ਨੇ।
ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ, ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ, ਚੋਣ ਨਿਸ਼ਾਨ।
ਸਾਹਿਬ ਔਰ ਐਮਐਲਏ ਸਾਹਿਬ ਆਏ ਨੇ। ਅੱਜ ਤੁਸੀਂ ਵੀ ਦੇਖ ਲਓ, ਇਹ ਛੋਟੀ ਜਿਹੀ ਹੀ ਇੱਕ ਨੁੱਕੜ ਮੀਟਿੰਗ ਸੀ ਜੋ ਕਿ ਆਪਣੇ ਆਪ ਹੀ ਇੱਕ ਰੈਲੀ ਦਾ ਰੂਪ ਧਾਰ ਗਈ ਤੇ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਲੋਕ ਆਪ ਮੁਹਾਰੇ ਹੀ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਨੂੰ ਰੈਲੀਆਂ ਦਾ ਰੂਪ ਦੇ ਰਹੇ ਹਨ ਔਰ ਇਸ ਦਾ ਨਤੀਜਾ ਇਹ ਹੋਊਗਾ ਕਿ ਜਦੋਂ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਸਭ ਝਾੜੂ ਵਾਲਾ ਬਟਨ ਦਬਾ ਕੇ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਅਤੇ ਪੰਜਾਬ ਦੇ ਤੇਰਾਂ ਦੇ ਤੇਰਾਂ ਐਮਪੀ ਜਿਤਾ ਕੇ ਅਸੀਂ ਲੋਕ ਸਭਾ 'ਚ ਭੇਜਾਂਗੇ।
ਅੱਜ ਕਿਵੇਂ ਦੇਖਦੇ ਹੋ, ਅੱਜ ਜਿਹੜਾ ਚੌਧਰੀ ਪਰਿਵਾਰ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਵਾ? ਪਹਿਲੇ ਵੀ ਤੁਸੀਂ ਉਧਰ ਵਾਰਡ 'ਚ ਆਪਣੀ ਮੀਟਿੰਗ ਕਰਾ ਕੇ ਆਏ ਹੋ, ਇੱਧਰ ਵੀ ਹੋ ਰਹੀ ਹੈ।
ਜੀ, ਚੌਧਰੀ ਪਰਿਵਾਰ ਜੋ ਹੈ ਸਾਡੇ ਨੇ, ਜੋ ਚੌਧਰੀ ਸਮਾਜ ਹੈ, ਇਹਨਾਂ ਦਾ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੂੰ, ਸਰਦਾਰ ਗਰੇਵਾਲ ਸਾਹਿਬ ਨੂੰ ਬਹੁਤ ਹੀ ਪਹਿਲਾਂ ਬਹੁਤ ਹੀ ਵੱਡਾ ਸ਼ੁਰੂ ਤੋਂ ਇਹਨਾਂ ਦਾ ਸਹਿਯੋਗ ਰਿਹਾ ਹੈ।
ਠੀਕ ਹੈ ਜੀ।
ਅੱਜ ਵੀ ਇਹਨਾਂ ਨੇ ਸਾਬਤ ਕਰ ਦਿੱਤਾ ਹੈ ਕਿ ਜੋ ਚੌਧਰੀ ਸਮਾਜ ਹੈ, ਉਹ ਜੋ ਇਕੱਤਰਤਾ ਹੈ, ਜੋ ਇਕੱਠ ਹੈ, ਇਹੀ ਇਕੱਠ ਜੋ ਸਾਨੂੰ ਇਸ ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਜਿਤਾਵੇਗਾ ਜੀ।
ਕਿੱਡੀ ਕੁ ਭਾਰੀ ਗਿਣਤੀ ਨਾਲ ਲੀਡ ਇਸ ਵਾਰ ਅੱਗੇ ਜਾ ਰਹੀ ਹੈ?
ਸਾਨੂੰ ਉਮੀਦ ਹੈ ਜਿਸ ਹਿਸਾਬ ਦੇ ਨਾਲ ਪੰਜਾ- ਸਾਡੇ ਹਲਕਾ ਪੂਰਬੀ ਦੇ ਵਿੱਚ, ਹਲਕਾ ਲੁਧਿਆਣੇ ਦੇ ਵਿੱਚ ਸਾਨੂੰ ਸਮਰਥਨ ਮਿਲ ਰਿਹਾ ਹੈ, ਅਸੀਂ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਨਾਲ ਪੱਪੀ ਪਰਾਸ਼ਰ ਜੀ ਨੂੰ ਲੁਧਿਆਣੇ ਤੋਂ ਜਿਤਾਵਾਂਗੇ।
ਧੰਨਵਾਦ।
ਧੰਨਵਾਦ।
ਮੈਂ ਦਸ ਮੀਟਿੰਗਾਂ ਦੇਖ ਚੁੱਕਿਆ ਵਾਂ ਜੀ। ਉਹਦੇ 'ਚ ਦੇਖਿਆ ਜਿੱਥੇ ਵੇਖਿਆ ਮੀਟਿੰਗ ਆਈ, ਮੀਟਿੰਗ ਵੱਧਦੀ ਦੀ ਵੱਧਦੀ। ਇੱਥੇ ਮੀਟਿੰਗ ਇਹਦੇ ਨੂੰ ਗਾਹਾਂ ਅੱਗੇ ਹੋਰ ਵੱ- ਵੱਧਦਾ ਇਕੱਠ ਹੈਗਾ ਜੀ।
ਲੱਗਦਾ ਲੋਕਾਂ ਦਾ ਪਿਆਰ
ਹਾਂਜੀ, ਪੂਰਾ ਜੀ, ਪੂਰਾ।
ਚੌਧਰੀ ਪਰਿਵਾਰ ਸਾਹਿਬ ਵੱਲੋਂ ਕਿੰਨੀ ਕੁ ਭਾਰੀ ਲੀਡ ਨਾਲ ਇਸ ਵਾਰ ਜਾ ਰਹੇ ਲੈ ਕੇ ਅੱਗੇ?
ਤੁਸੀਂ ਸੋਚ ਵੀ ਨਹੀਂ ਸਕਦੇ ਜੀ।
ਨਹੀਂ ਨਹੀਂ, ਦੱਸੋ ਦੱਸੋ, ਬੋਲੋ ਬੋਲੋ।
ਤੁਸੀਂ ਸੋਚ ਵੀ ਨਹੀਂ ਸਕਦੇ। ਸੋਚ ਵੀ ਸਕਦੇ ਨਹੀਂ, ਵੱਧ ਤੋਂ ਵੱਧ ਇੱਥੋਂ ਲੀਡ ਦਵਾਵਾਂਗੇ ਜੀ, ਪੂਰੀ ਮਿਹਨਤ ਕਰਕੇ ਦਵਾਵਾਂਗੇ।
ਠੀਕ ਹੈ ਜੀ।
ਬਾਕੀ ਤੁਹਾਡਾ ਪਿਆਰ।